ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਆਪਣੇ ਕਿਸਾਨ ਵੀਰ ਦਾ ਕਮੈਂਟ ਸੀ ਵੀ ਸਾਨੂੰ ਕੁਦਰਤੀ ਖੇਤੀ ਬਾਰੇ ਜ਼ਰੂਰ ਦੱਸਿਆ ਜਾਵੇ ਵੀ ਕੁਦਰਤੀ ਖੇਤੀ ਕਿਵੇਂ ਸ਼ੁਰੂ ਕਰੀਏ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਕੁਦਰਤੀ ਖੇਤੀ, ਆਰਗੈਨਿਕ ਫਾਰਮਿੰਗ, ਇਹਨੂੰ ਸ਼ੁਰੂ ਕਰਨ ਲਈ ਉਹ ਕਿਸਾਨ ਇੰਨਾ ਕਨਫਿਊਜ਼ ਹੋ ਜਾਂਦਾ ਜਦੋਂ, ਕਿਉਂਕਿ ਹੁਣ ਜ਼ਿਆਦਾ ਵੀ ਆਪਾਂ ਦੇਖਦੇ ਹਾਂ YouTube ਜਾਂ ਹੋਰ ਚੈਨਲ ਖੋਲ੍ਹਦੇ ਹਾਂ ਤਾਂ ਉਹਨਾਂ ਉੱਤੇ ਬਹੁਤ ਸਾਰੇ ਘੋਲ, ਬਹੁਤ ਕੁਝ ਬਣਾਉਣ ਦੀਆਂ ਵਿਧੀਆਂ ਦੱਸੀਆਂ ਜਾਂਦੀਆਂ ਨੇ, ਜਿਹਦੇ ਨਾਲ ਨਵਾਂ ਕਿਸਾਨ ਮਤਲਬ ਉਲਝ ਜਾਂਦਾ। ਉਹਨੂੰ ਲੱਗਦਾ ਯਾਰ ਇਹ ਤਾਂ ਬਹੁਤ ਔਖਾ ਹੈ, ਕਿਹੜਾ ਇੰਨਾ ਕੁਛ ਕਰੂਗਾ। ਦੂਜੀ ਖੇਤੀ ਉਹਨੂੰ ਸੌਖੀ ਲੱਗਦੀ ਹੈ, ਇਸ ਲਈ ਉਹ ਕੁਦਰਤੀ ਖੇਤੀ ਤੋਂ ਫਿਰ ਟਲਣ ਲੱਗ ਜਾਂਦਾ ਵੀ ਇਹ ਤਾਂ ਘੋਲ ਕਰਨੇ ਮੁਸ਼ਕਲ ਨੇ। ਪਰ ਕਿਸਾਨ ਵੀਰੋ, ਜਿਹੜੀ ਸੱਚਾਈ ਹੈ, ਮੈਂ 15 ਅਗਸਤ 2007 ਨੂੰ ਕੁਦਰਤੀ ਖੇਤੀ ਸ਼ੁਰੂ ਕੀਤੀ ਸੀ ਤਜਰਬੇ ਲਈ, ਕਿਉਂਕਿ ਇਹ ਗੱਲ ਦਾ ਪਤਾ ਸੀ ਵੀ ਜ਼ਹਿਰਾਂ ਜੋ ਕੈਮੀਕਲ ਨੇ 1968-65 ਤੋਂ ਬਾਅਦ ਹੀ ਆਏ ਨੇ। ਪਹਿਲਾਂ ਆਪਣੇ ਬਜ਼ੁਰਗ ਜਿੰਨੀ ਵੀ ਆਪਣੀ ਖੇਤੀ ਸੀਗੀ ਉਹ ਸਾਰੀ ਜ਼ਹਿਰ ਮੁਕਤ ਹੁੰਦੀ ਸੀ, ਜਿਹਨੂੰ ਕੁਦਰਤੀ ਖੇਤੀ ਕਹਿ ਲਓ, ਆਰਗੈਨਿਕ ਫਾਰਮਿੰਗ ਕਹਿ ਲਓ ਜਾਂ ਜੋ ਵੀ ਨਾਂ ਦੇਣਾ ਤੁਸੀਂ ਦੇ ਸਕਦੇ ਹੋ। ਪਰ ਕੁਝ ਵੀ ਇਸ ਤਰ੍ਹਾਂ ਦੀ ਹਰਕਤ ਨਹੀਂ ਕੀਤੀ ਜਾਂਦੀ ਸੀਗੀ ਜਿਹੜੇ ਆਪਣੇ ਵਾਤਾਵਰਨ ਲਈ, ਇਨਸਾਨ ਦੇ ਸਰੀਰ ਲਈ ਗਲਤ ਸਾਬਤ ਹੁੰਦੀ। ਪਰ ਸਮਾਂ ਬਦਲਿਆ, ਹੁਣ ਜਿਹੜੀ ਖੇਤੀ ਚੱਲਦੀ ਹੈ ਉਹ ਖੇਤੀ ਵਿੱਚੋਂ ਬਾਹਰ ਆਉਣ ਦੇ ਲਈ ਸਾਨੂੰ ਕੁਦਰਤੀ ਖੇਤੀ 'ਚ ਜੋੜਨ ਲਈ ਤਾਂ ਅਸੀਂ ਬਹੁਤ ਆਪਣੇ ਆਪ ਨੂੰ ਲੱਗਦੇ ਹਾਂ ਪਤਾ ਨਹੀਂ ਘਾਟਾ ਪਊ, ਕਿਉਂਕਿ ਜਿਹੜਾ ਅੱਜ ਦਾ ਟਾਈਮ ਹੈ ਕਿਸਾਨ ਵੀਰ ਮੁਕਾਬਲਾ ਕਰਦੇ ਨੇ। ਸਿਰਫ ਮੁਕਾਬਲਾ ਕਾਹਦਾ ਹੁੰਦਾ? ਝਾੜ ਵਧਾਉਣ ਦਾ। ਕੋਈ ਨਿਊਟ੍ਰੀਸ਼ਨ, ਖੁਰਾਕੀ ਤੱਤ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਮੁਕਾਬਲਾ ਨਹੀਂ ਹੁੰਦਾ। ਅੱਜ ਵੀ ਜੇ ਗਾਹਕ ਕੋਈ ਚੀਜ਼ ਖਰੀਦਦਾ ਤਾਂ ਉਹ ਵਜ਼ਨ ਦੇ ਹਿਸਾਬ ਨਾਲ ਖਰੀਦਦਾ ਵੀ 1 ਕਿੱਲੋ ਦਾ ਕੀ ਰੇਟ ਲਾਏਗਾ। ਨਾ ਤਾਂ ਕਿਸੇ ਨੂੰ ਖੁਰਾਕੀ ਤੱਤਾਂ ਦਾ ਪਤਾ ਵੀ ਇਹਦੇ ਖੁਰਾਕੀ ਤੱਤ ਕੀ ਨੇ, ਨਿਊਟ੍ਰੀਸ਼ਨ ਇਹਦੇ ਵਿੱਚ ਪੂਰੇ ਨੇ ਜਾਂ ਇਹਦਾ ਸਵਾਦ ਕੀ ਹੋਊ, ਰਿੱਝੂ ਛੇਤੀ ਜਾਂ ਹੌਲੀ ਰਿੱਝੂ ਜਾਂ ਕਿਹੜੀ ਧਰਤੀ ਤੋਂ ਪੈਦਾ ਹੋਈ ਆ। ਸੋ ਕਿਸਾਨ ਵੀਰੋ, ਆਪਾਂ ਹੁਣ ਗੱਲ ਕਰਦੇ ਹਾਂ ਵੀ ਕੁਦਰਤੀ ਖੇਤੀ ਕਿਵੇਂ ਸ਼ੁਰੂ ਕਰੀਏ। ਇਹ ਬਹੁਤ ਸਮੇਂ ਦੀ ਜ਼ਰੂਰਤ ਆ, ਮੰਗ ਆ। ਕਿਸਾਨ ਵੀਰਾਂ ਨੂੰ ਇਹ ਆਪਣੇ ਸਰੀਰ ਬਾਰੇ ਸੋਚਣਾ ਚਾਹੀਦਾ। ਜੇ ਆਪਾਂ ਪੈਸੇ ਵਾਲੀ ਖੇਤੀ ਮਗਰ ਭੱਜੀ ਗਏ, ਜੇ ਆਪਾਂ ਦੇਖੀਏ ਵੀ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਤੰਦਰੁਸਤ ਵਿਅਕਤੀ ਹੁੰਦਾ, ਚਾਹੇ ਜੇਬ 'ਚ ਪੈਸੇ ਘੱਟ ਹੋਣ, ਜੇ ਉਹ ਬਿਮਾਰ ਨਹੀਂ ਹੈਗਾ, ਸਭ ਕੁਝ ਖਾ ਸਕਦਾ, ਆਪਣਾ ਮਨ ਉਹਦਾ ਖੁਸ਼ ਆ, ਸਰੀਰ ਖੁਸ਼ ਆ, ਕੋਈ ਬਿਮਾਰੀ ਨਹੀਂ, ਉਹਦਾ ਪਰਿਵਾਰ ਸਿਹਤਮੰਦ ਹੈ, ਤਾਂ ਉਹ ਅਮੀਰ ਹੀ ਗਿਣਿਆ ਜਾਵੇਗਾ। ਸੋ ਆਪਾਂ ਨੂੰ ਕੁਦਰਤੀ ਖੇਤੀ ਸ਼ੁਰੂ ਕਰਨ ਲਈ ਬਹੁਤ ਜਿੱਕਣ ਸਾਰੀ ਜ਼ਮੀਨ 'ਚ ਨਾ ਕਰੀਏ, ਜਿੰਨਾ ਕੁ ਆਪਾਂ ਨੂੰ ਲੱਗਦਾ ਵੀ ਇੰਨੀ ਕੁ ਹੈਸੀਅਤ 'ਚ ਵੀ ਮੈਨੂੰ ਘਾਟਾ ਵੀ ਪਵੇ, ਪਰ ਘਾਟਾ ਪੈਂਦਾ ਨਹੀਂ ਹੈ। ਉੱਥੋਂ ਆਪਾਂ ਇੱਕ ਕਨਾਲ, ਅੱਧੀ ਕਨਾਲ, ਜਿੰਨੀ ਵੀ ਜਗ੍ਹਾ ਕਰਨੀ ਚਾਹੁੰਦੇ ਹਾਂ, ਉਹ ਤੋਂ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਆਪਾਂ ਨੂੰ ਦਿਮਾਗ ਦੇ ਵਿੱਚੋਂ ਇਹ ਕੱਢਣਾ ਪਊਗਾ ਵੀ ਇਹਦੇ ਵਿੱਚ ਬਹੁਤ ਕੁਝ ਘੋਲ ਜਾਂ ਜੋ ਅਸੀਂ ਪਾਉਂਦੇ ਹਾਂ ਉਹ ਪਾਉਣ ਦੀ ਜ਼ਰੂਰਤ ਹੈ, ਕਿਉਂਕਿ ਕੁਦਰਤੀ ਖੇਤੀ ਵਿੱਚ ਜੇ ਆਪਾਂ ਕੁਝ ਵੀ ਨਹੀਂ ਪਾਵਾਂਗੇ ਤਾਂ ਵੀ ਕੁਦਰਤ ਆ ਜਿਹੜਾ ਉਹਦੇ ਵਿੱਚ ਪੈਦਾ ਹੁੰਦਾ। ਇਹਦਾ ਸਬੂਤ ਆਪਣੇ ਜੰਗਲਾਂ ਦੇ ਵਿੱਚ ਲੱਗੇ ਹੋਏ ਪੌਦੇ, ਫਲਦਾਰ ਰੁੱਖ ਤੇ ਹੋਰ ਝਾੜੀਆਂ ਜਿਹੜੀਆਂ ਪੀੜ੍ਹੀ ਦਰ ਪੀੜ੍ਹੀ ਅੱਗੇ ਆਪਣਾ ਵਾਧਾ ਕਰਦੀਆਂ ਨੇ, ਜਦੋਂ ਕਿ ਉਹਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਕੀਤੀ ਜਾਂਦੀ। ਤੇ ਵਿਗਿਆਨੀਆਂ ਦਾ ਇਹ ਵੀ ਮੰਨਣਾ ਵੀ ਸਭ ਤੋਂ ਜ਼ਿਆਦਾ ਖੁਰਾਕੀ ਤੱਤ, ਨਿਊਟ੍ਰੀਸ਼ਨ ਜਿੱਥੇ ਇਨਸਾਨੀ ਛੇੜਛਾੜ ਨਹੀਂ ਹੁੰਦਾ, ਉਸੇ ਜਗ੍ਹਾ ਦੇ ਜੰਗਲ ਦੀ ਉਪਜ ਨੂੰ ਹੀ ਦਿੱਤੇ ਗਏ ਨੇ। ਸੋ ਆਪਾਂ ਨੂੰ ਕੁਦਰਤੀ ਖੇਤੀ ਸ਼ੁਰੂ ਕਰਨ ਲਈ ਕੋਸ਼ਿਸ਼ ਕਰੀਏ ਵੀ ਦੇਸੀ ਬੀਜ ਲਏ ਜਾਣ। ਦੇਸੀ ਬੀਜਾਂ ਦੇ ਵਿੱਚ ਆਪਾਂ ਨੂੰ ਇਹ ਫਾਇਦਾ ਹੋਊਗਾ, ਆਪਣਾ ਖਰਚਾ ਬੀਜਾਂ ਦਾ ਖਤਮ ਹੋ ਜਾਊਗਾ, ਕਿਉਂਕਿ ਉਹਨਾਂ ਬੀਜਾਂ ਨੂੰ ਆਪਾਂ ਵਾਰ-ਵਾਰ ਬੀਜ ਸਕਦੇ ਹਾਂ ਤੇ ਆਪਣੇ ਕੁਦਰਤੀ ਖੇਤੀ ਕਿਸੇ ਦੋਸਤ ਮਿੱਤਰ ਵਾਲੇ ਕਿਸਾਨਾਂ ਨਾਲ ਆਪਾਂ ਬਦਲ ਜ਼ਰੂਰ ਸਕਦੇ ਹਾਂ, 2-4 ਸਾਲ ਬਾਅਦ ਵੀ ਬਦਲ ਲਓ। ਉਹ ਮਿੱਟੀ ਜਾਂ ਆਪਣੀ ਮਿੱਟੀ ਦੇ ਕੁਝ ਉਹਨਾਂ ਵਿੱਚ ਜ਼ਿਆਦਾ ਤਬਦੀਲੀਆਂ ਹੋਣ ਨਾਲ ਬੀਜ ਦੀ ਵੀ ਕੁਆਲਿਟੀ ਵਧੀਆ ਬਣੇ, ਪਰ ਇਹ ਨਹੀਂ ਹੈਗਾ ਵੀ ਆਪਾਂ ਨੂੰ ਹਰ ਵਾਰੀ ਮੁੱਲ ਲੈਣੇ ਪੈਣਗੇ। ਸੋ ਅਗਲੀ ਗੱਲ ਕਰੀਏ ਸਿਹਤ ਦੀ, ਆਪਣੀ ਰਸੋਈ ਦੀ, ਕਿਉਂਕਿ ਹੁਣ ਅਸੀਂ ਜਿਹੜੀ ਖੇਤੀ ਕਰਦੇ ਹਾਂ ਉਸ ਖੇਤੀ ਵਿੱਚ ਅਸੀਂ ਬਾਜ਼ਾਰ ਲਈ ਕਰਦੇ ਹਾਂ। ਆਪਣਾ ਜਿਹੜਾ ਉਪਜ ਆ, ਜੋ ਵੀ ਉਸ ਉਤਪਾਦ ਪੈਦਾ ਕਰਦੇ ਹਾਂ, ਉਹ ਬਾਜ਼ਾਰ ਨੂੰ ਜਾਂਦਾ ਤੇ ਬਾਜ਼ਾਰ 'ਚ ਉਹਨੂੰ ਵੇਚ ਕੇ ਅਸੀਂ ਫੇਰ ਆਪਣੀ ਰਸੋਈ ਦਾ ਸਮਾਨ ਲੈ ਕੇ ਆਉਂਦੇ ਹਾਂ। ਹੁਣ ਉਹ ਕਿੰਨਾ ਕੁ ਸੋਧਾ, ਕਿੰਨਾ ਕੁ ਉਹ ਹੈ। ਸੋ ਆਪਾਂ ਨੂੰ ਜਿਵੇਂ ਇੱਕ ਕਨਾਲ ਕੁਦਰਤੀ ਖੇਤੀ ਸ਼ੁਰੂ ਕਰੀਏ ਤਾਂ ਉਹਦੇ ਵਿੱਚ ਆਪਾਂ ਨੂੰ ਸਭ ਤੋਂ ਜ਼ਰੂਰੀ ਫਲਦਾਰ ਰੁੱਖ, ਛਾਵਾਂ ਵਾਲੇ ਰੁੱਖ ਉਹ ਲਾਉਣੇ ਜ਼ਰੂਰੀ ਨੇ, ਘਰ ਲਈ ਦਾਲਾਂ ਜ਼ਰੂਰੀ ਨੇ, ਸਬਜ਼ੀਆਂ ਜ਼ਰੂਰੀ ਨੇ। ਜਾਣੀ ਕੋਸ਼ਿਸ਼ ਕਰੀਏ ਹਲਦੀ, ਮਿਰਚਾਂ, ਧਨੀਆ ਜਿਹੜੇ ਸੌਖੇ ਬੜੇ ਆਰਾਮ ਨਾਲ ਹੋ ਜਾਂਦੇ ਨੇ, ਉਹ ਆਪਣੀ ਉਪਜ ਨੂੰ ਆਪਣੀ ਰਸੋਈ ਦੇ ਲਈ ਆਪਣੇ ਖੇਤੀ ਉਸ ਤਰ੍ਹਾਂ ਸ਼ੁਰੂ ਕਰਨੀ ਆ, ਆਪਣੇ ਲਈ ਕਰਨੀ ਆ, ਨਾ ਕਿ ਬਾਜ਼ਾਰ ਲਈ। ਫਿਰ ਇਹਦੇ ਵਿੱਚ ਆਪਾਂ ਇਹ ਦੇਖਣਾ ਵੀ ਇਹ ਖਾਣ ਤੋਂ ਬਾਅਦ ਸਾਡੇ ਘਰ ਦੇ ਵਿੱਚੋਂ ਬਿਮਾਰੀਆਂ ਦਾ, ਦਵਾਈਆਂ ਦਾ ਉਹ ਖਰਚਾ ਬਹੁਤ ਘੱਟ ਜਾਊ, ਕਿਉਂਕਿ ਜੈਸਾ ਖਾਈਏ ਅੰਨ ਵੈਸਾ ਹੋਵੇ ਮਨ। ਜਦੋਂ ਅਸੀਂ ਸ਼ੁੱਧ ਤੇ ਵਧੀਆ ਭੋਜਨ ਖਾਵਾਂਗੇ ਤਾਂ ਬਿਮਾਰੀਆਂ ਘਟਣਗੀਆਂ ਤੇ ਅਸੀਂ ਸਿਹਤਮੰਦ ਹੋਵਾਂਗੇ। ਫਿਰ ਜਦੋਂ ਖੇਤਾਂ ਵਿੱਚ ਰੁੱਖ ਹੋਣਗੇ, ਅਸੀਂ ਉਸ ਵਾਤਾਵਰਨ 'ਚ ਰਹਾਂਗੇ, ਤਾਂ ਜਿਹੜਾ ਸਭ ਤੋਂ ਜ਼ਰੂਰੀ ਆ ਸਾਡਾ ਸਾਹ ਪ੍ਰਣਾਲੀ, ਆਕਸੀਜਨ। ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਆਕਸੀਜਨ ਖੇਤਾਂ 'ਚ ਪਾਈ ਜਾਂਦੀ ਜਿੱਥੇ ਕੁਦਰਤੀ ਖੇਤੀ ਹੁੰਦੀ ਆ, ਕਿਉਂਕਿ ਇਸ ਖੇਤੀ ਵਿੱਚ ਤੁਹਾਡੇ ਕੋਲ ਤਰ੍ਹਾਂ ਤਰ੍ਹਾਂ ਦੇ ਜਾਂ ਰੁੱਖ ਹੋਣਗੇ ਤਾਂ ਜਿਹੜੇ ਰੁੱਖਾਂ ਦੀਆਂ ਜੜ੍ਹਾਂ ਨੇ ਉਹ ਮਿੱਟੀ ਦੇ ਬਹੁਤ ਡੂੰਘਾਈ ਤੱਕ ਚਲੇ ਜਾਂਦੀਆਂ ਨੇ। ਫਿਰ ਉਹ ਉੱਥੋਂ ਨਿਊਟ੍ਰੀਸ਼ਨ ਹੇਠੋਂ ਚੱਕ ਕੇ ਆਪਣੇ ਪੱਤਿਆਂ ਦੇ ਰੂਪ ਦੇ ਵਿੱਚ ਜਦੋਂ ਹੇਠਾਂ ਝੜਨਗੇ ਤਾਂ ਉਹ ਆਪਣੀ ਉੱਪਰਲੀ ਤਹਿ ਨੂੰ ਮਿਲਣਗੇ। ਤੇ ਜਦੋਂ ਤਰ੍ਹਾਂ ਤਰ੍ਹਾਂ ਦੇ, ਮਤਲਬ ਜੇ 20 ਤਰ੍ਹਾਂ ਦੇ ਪੱਤੇ ਨੇ ਤਾਂ 20 ਤਰ੍ਹਾਂ ਦੇ ਨਿਊਟ੍ਰੀਸ਼ਨ ਦੇਣ ਦੀ ਵੀ ਉਹਨਾਂ ਵਿੱਚ ਤਾਕਤ ਹੁੰਦੀ ਆ। ਸੋ ਖੁਰਾਕੀ ਤੱਤ ਵਧਣਗੇ। ਫਿਰ ਜਦੋਂ ਰੁੱਖ ਹੋਣਗੇ ਤਾਂ ਉਸ ਖੇਤ ਵਿੱਚ, ਉਸ ਥਾਂ ਵਿੱਚ ਪੰਛੀਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤੇ ਜਿਹੜੇ ਦਿਮਾਗ ਦੇ ਵਿੱਚ ਆਪਾਂ ਨੂੰ ਕੀੜਿਆਂ ਦੀ ਸਮੱਸਿਆ ਆਉਂਦੀ ਆ ਵੀ ਸਾਡੇ ਕੀਟ ਆਉਣਗੇ, ਵਾਇਰਸ ਆਉਣਗੇ, ਵਾਇਰਸ ਰੋਗ ਪੈਂਦੇ ਨੇ ਜਿਹੜੇ, ਵੀ ਉਹ ਸਾਡੇ ਬਿਮਾਰੀਆਂ ਲੱਗਣਗੀਆਂ, ਤਾਂ ਉਹ ਕੀਟ ਕੰਟਰੋਲ ਕਰਨ ਲਈ ਪੰਛੀ ਹੋਣਗੇ। ਜਦੋਂ ਆਪਾਂ ਕੁਦਰਤੀ ਖੇਤੀ ਕਰਾਂਗੇ, ਇੱਕ ਤਾਂ ਫਸਲ ਨਹੀਂ ਹੋਣੀ, ਅਲੱਗ-ਅਲੱਗ ਫਸਲਾਂ ਹੋਣਗੀਆਂ। ਜੇ ਮਤਲਬ ਆਪਣੇ ਖੇਤ ਵਿੱਚ 10 ਤਰ੍ਹਾਂ ਦੀਆਂ ਆਈਟਮਾਂ ਨੇ, ਤਾਂ ਹਰੇਕ ਦੇ ਪੱਤਿਆਂ ਦਾ ਸਵਾਦ ਵੱਖਰਾ ਹੁੰਦਾ, ਤਾਂ ਉਹ ਜਿਹੜੇ ਕੀੜੇ ਨੇ ਉਹ ਵੀ ਉਹਨਾਂ 'ਤੇ ਅਟੈਕ ਨਹੀਂ ਕਰਨਗੇ, ਇੱਕ ਦੂਏ ਨਾਲ ਉਲਝਣਗੇ ਜਾਂ ਕਨਫਿਊਜ਼ ਹੋ ਜਾਣਗੇ। ਕੁਦਰਤੀ ਖੇਤੀ ਵਿੱਚ ਆਪਾਂ ਨੂੰ ਸਭ ਤੋਂ ਜ਼ਰੂਰੀ ਧਿਆਨ ਦੇਣ ਯੋਗ ਗੱਲ ਇਹ ਹੈ ਵੀ ਦੇਸੀ ਬੀਜ ਵਰਤੋ, ਆਪਣੇ ਇਲਾਕੇ ਦੇ ਬੀਜ ਵਰਤੋ ਅਤੇ ਸਹੀ ਸਮੇਂ 'ਤੇ ਬੀਜੋ। ਕੁਦਰਤੀ ਖੇਤੀ ਵਿੱਚ ਆਪਾਂ ਬਹੁਤਾ ਬੇਟੈਮਾ ਅਗੇਤਾ ਪਛੇਤਾ ਨਹੀਂ ਕਰ ਸਕਦੇ, ਰੁੱਤ ਦੇ ਹਿਸਾਬ ਨਾਲ ਚੱਲਣਾ ਪੈਣਾ। ਸੋ ਜਿਹੜਾ ਆਯੁਰਵੇਦ ਹੈ, ਉਹਦੇ ਵਿੱਚ ਵੀ ਰੁੱਤ ਦੀਆਂ ਸਬਜ਼ੀਆਂ ਖਾਣ ਦੀ ਹੀ ਗੱਲ ਕੀਤੀ ਜਾਂਦੀ ਹੈ। ਪਰ ਹੁਣ ਸਾਡੇ ਜਿਹੜਾ ਬਾਜ਼ਾਰ ਹੈ, ਸਾਡੇ ਬਾਜ਼ਾਰ ਦੇ ਵਿੱਚ ਜਿਹੜੇ ਖਰੀਦਦਾਰ ਨੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਸਰਦੀ ਦੀਆਂ ਸਬਜ਼ੀਆਂ ਕਿਹੜੀਆਂ ਨੇ, ਗਰਮੀ ਦੀਆਂ ਕਿਹੜੀਆਂ ਨੇ। ਇਸ ਤਰ੍ਹਾਂ ਦਾ ਸਿਸਟਮ ਚੱਲ ਪਿਆ ਵੀ ਹਰੇਕ ਸਬਜ਼ੀ ਤੁਹਾਨੂੰ ਹਰੇਕ ਰੁੱਤ ਵਿੱਚ ਹੀ ਮਿਲ ਜਾਂਦੀ ਆ। ਉਦਾਹਰਨ ਦੇ ਲਈ ਜੇ ਮੈਂ ਗੱਲ ਕਰਾਂ, ਜਿਵੇਂ ਮਟਰ ਹੈ, ਗਾਜਰਾਂ ਨੇ, ਗੋਭੀ ਹੈ, ਇਹ ਆਪਣੇ ਸਿਆਲ ਰੁੱਤ ਵਿੱਚ ਆਉਂਦੀਆਂ ਨੇ। ਜਿਵੇਂ ਘਈਆ, ਖੀਰਾ, ਕੱਦੂ ਜਾਤੀ ਦੀਆਂ, ਇਹ ਗਰਮੀ ਰੁੱਤ 'ਚ ਆਉਂਦੀਆਂ ਨੇ, ਪਰ ਇਹ ਆਪਾਂ ਨੂੰ ਸਾਰਾ ਸਾਲ ਮਿਲਦੀਆਂ ਰਹਿੰਦੀਆਂ ਨੇ। ਇੱਕ ਤਾਂ ਆਪਾਂ ਰੁੱਤ ਦੀ ਸਬਜ਼ੀ ਖਾਈਏ, ਇੱਕ ਆਪਣੇ ਇਲਾਕੇ ਦੀ ਖਾਈਏ। ਜੇ ਆਪਣੇ ਕੋਲ ਆਪਣੇ ਖੇਤ ਵਿੱਚ ਪੈਦਾ ਹੋ ਜਾਂਦੀ ਹੈ ਤਾਂ ਉਹ ਸ਼ੁੱਧ ਹੋਊਗੀ, ਕਿਉਂਕਿ ਹਰੇਕ ਇਨਸਾਨ ਆਪਣਾ ਉਤਪਾਦ ਝਾੜ ਵਧਾਉਣ ਦੀ ਕੋਸ਼ਿਸ਼ 'ਚ ਲੱਗਿਆ ਹੋਇਆ। ਜਦੋਂ ਆਪਾਂ ਝਾੜ ਵਧਾਉਂਦੇ ਹਾਂ ਤਾਂ ਉਹਦੇ ਉੱਤੇ ਛਿੜਕਾਅ ਵੀ ਬਹੁਤ ਜ਼ਿਆਦਾ ਕੀਤੇ ਜਾਂਦੇ ਹਨ। ਸੋ ਜਦੋਂ ਆਪਾਂ ਕੁਦਰਤੀ ਖੇਤੀ ਕਰਾਂਗੇ ਤਾਂ ਆਪਣੇ ਰਸੋਈ ਲਈ ਆਪਾਂ ਸੰਕੋਚ ਨਾਲ, ਵਧੀਆ ਢੰਗ ਨਾਲ, ਵਧੀਆ ਬੀਜ ਵਰਤ ਕੇ ਖੇਤੀ ਕਰਾਂਗੇ। ਸੋ ਖੇਤੀ ਵਿੱਚ ਆਪਣੇ ਇੱਕ ਤਾਂ ਜਦੋਂ ਆਪਾਂ ਆਪਣੇ ਹੱਥੀਂ ਬੂਟੇ ਪਾਲਾਂਗੇ, ਹੱਥੀਂ ਘਰ ਦੀ ਰਸੋਈ ਲਈ ਪੈਦਾ ਕਰਾਂਗੇ, ਤਾਂ ਸ਼ੁੱਧ ਚੀਜ਼ ਹੋਊ, ਇੱਕ ਵਧੀਆ ਹੋਊ, ਇੱਕ ਆਪਣੀ ਕਸਰਤ ਕਰਨ ਦੀ, ਮਿੱਟੀ ਨਾਲ ਜੁੜਨ ਦੀ ਜ਼ਿਆਦਾ ਵਧੂਗੀ। ਸੋ ਆਪਾਂ ਨੂੰ ਆਪਣੇ ਮਨ ਵਿੱਚੋਂ ਇਹ ਗੱਲ ਦਾ ਡਰ ਕੱਢ ਦੇਣਾ ਚਾਹੀਦਾ ਵੀ ਕੁਦਰਤੀ ਖੇਤੀ ਔਖੀ ਹੈ। ਇਹ ਬਿਲਕੁਲ ਸੌਖੀ ਹੈ। ਇਸ ਖੇਤੀ ਵਿੱਚ ਨਦੀਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਜਿੰਨੀ ਦੇਰ ਆਪਾਂ ਨੂੰ ਲੱਗਦਾ ਵੀ ਸਾਡੇ ਖੇਤ ਵਿੱਚ ਨਿਊਟ੍ਰੀਸ਼ਨਾਂ ਦੀ ਕਮੀ ਹੈ, ਉਨੀ ਦੇਰ ਜਿਹੜੇ ਨਦੀਨ ਨੇ ਉਹ ਵੀ ਖੁਰਾਕੀ ਤੱਤ ਪੂਰਾ ਕਰਨ ਲਈ ਉਸ ਤਰ੍ਹਾਂ ਦਾ ਚੱਕਰ ਬਣਿਆ ਹੋਇਆ ਕੁਦਰਤ ਦਾ। ਰੁੱਤ ਆਈ ਤੇ ਨਦੀਨ ਬਦਲਾਅ ਦੇ ਹਿਸਾਬ ਨਾਲ ਸਮੇਂ ਨਾਲ ਬਹੁਤ ਸਾਰੇ ਨਦੀਨ ਆਪਣੇ ਆਪ ਚਲੇ ਜਾਂਦੇ ਹਨ। ਸਾਡੇ ਖੇਤ ਵਿੱਚ ਬਰੂ ਹੁੰਦਾ ਸੀ, ਮੋਥਾ ਹੁੰਦਾ ਸੀ ਅਤੇ ਬਹੁਤ ਸਾਰੇ ਐਸੇ ਨਦੀਨ ਸੀਗੇ ਜਿਹੜੇ ਰੁੱਤਾਂ ਮਤਲਬ ਸਮੇਂ ਦੇ ਨਾਲ ਪਿਛਲੇ 17 ਸਾਲਾਂ ਦੇ ਵਿੱਚ ਆਪਣੇ ਆਪ ਚਲੇ ਗਏ। ਕੋਈ ਨਾ ਤਾਂ ਇਹ ਖੇਤ ਵਿੱਚ ਮਸ਼ੀਨਰੀ ਦਾ ਇਸਤੇਮਾਲ ਕੀਤਾ ਗਿਆ, ਨਾ ਲੇਬਰ ਦਾ ਕਰਦੇ ਹਾਂ, ਅਤੇ ਪਾਣੀ ਦਾ ਇਸਤੇਮਾਲ ਵੀ ਬਹੁਤ ਘੱਟ ਕਰਦੇ ਹਾਂ। ਤਕਰੀਬਨ ਫਸਲ ਨੂੰ ਇੰਨਾ ਸੋਕਾ ਲਵਾ ਦਿੰਦੇ ਹਾਂ ਵੀ ਉਹ ਲਾਸਟ ਸਟੇਜਾਂ 'ਤੇ ਹੁੰਦੀ ਆ, ਉਦੋਂ ਪਾਣੀ ਦਿੱਤਾ ਜਾਂਦਾ ਤਾਂ ਵੀ ਉਹ ਬਚ ਜਾਂਦੀ ਹੈ। ਫਿਰ ਜਦੋਂ ਕੁਦਰਤੀ ਖੇਤੀ ਦੀ ਮਿੱਟੀ ਵਿੱਚ ਸੂਖਮ ਜੀਵਾਂ ਦੀ ਗਿਣਤੀ ਆਪਣੇ ਆਪ ਵਧਣ ਲੱਗ ਜਾਂਦੀ ਹੈ, ਜਦੋਂ ਆਪਾਂ ਉਹਦੇ ਨਾਲ ਛੇੜਛਾੜ ਬੰਦ ਕਰ ਦਿੰਦੇ ਹਾਂ।
Kudrati kheti ਕੀ ਆ? ਕੁਦਰਤ ਨਾਲ ਛੇੜਛਾੜ ਘੱਟ ਕਰਨੀ, ਉਹਨੂੰ ਸੰਭਾਲਣਾ। ਜਦੋਂ ਆਪਾਂ ਕੁਦਰਤ ਨਾਲ ਛੇੜਛਾੜ ਘੱਟ ਕਰਤੀ, ਉਹਨੂੰ ਸੰਭਾਲਣ ਲੱਗ ਗਏ, ਨਾ ਉਹਦੀ ਰਿਪੇਅਰ ਹੋਣ ਲੱਗ ਜਾਂਦੇ ਆ। ਜਿਵੇਂ ਕਿ ਆਪਣਾ ਸਰੀਰ ਹੈ, ਬਹੁਤ ਸਾਰੀਆਂ ਬਿਮਾਰੀਆਂ ਆਪਣਾ ਸਰੀਰ ਆਪਣੇ ਆਪ ਠੀਕ ਕਰ ਸਕਦਾ, ਪਰ ਆਪਾਂ ਨੂੰ ਲੱਗਦਾ ਵੀ ਆਪਾਂ ਨੂੰ ਤਾਂ ਡਾਕਟਰ ਹੀ ਠੀਕ ਕਰੂ, ਸੋ ਆਪਾਂ ਜਲਦੀ ਜਲਦੀ ਭੱਜਦੇ ਹਾਂ ਤੇ ਸਰੀਰ ਨੂੰ ਆਪਣੇ ਆਪ ਦੀ ਰਿਪੇਅਰ ਕਰਨ ਦਾ ਸਮਾਂ ਵੀ ਨਹੀਂ ਦਿੰਦੇ। ਸੋ ਉਸ ਤਰ੍ਹਾਂ ਆਪਣੀ ਮਿੱਟੀ ਆ, ਖੇਤੀ ਆ, ਜਿਹੜੀ ਇਲਾਕੇ ਦੀ ਸਿਹਤ ਦੇ ਲੋਕਾਂ ਦੀ ਮਿੱਟੀ ਦੀ ਸਿਹਤ ਦਾ ਪਤਾ ਉਸ ਇਲਾਕੇ ਦੀ ਮਿੱਟੀ ਦੀ ਸਿਹਤ ਤੋਂ ਪਤਾ ਲੱਗ ਜਾਂਦਾ ਵੀ ਉਹ ਲੋਕ, ਜਿਹੜੇ ਲੋਕ ਬਿਮਾਰ ਨੇ ਤਾਂ ਉੱਥੇ ਦੀ ਮਿੱਟੀ ਵੀ ਬਿਮਾਰ ਹੋਊ। ਸੋ ਆਪਾਂ ਨੂੰ ਪਹਿਲਾਂ ਆਪਣੇ ਆਪ ਨੂੰ ਤੰਦਰੁਸਤ ਕਰਨਾ ਹੋਊਗਾ, ਆਪਣੀ ਰਸੋਈ ਨੂੰ ਸ਼ੁੱਧ ਕਰਨਾ ਹੋਊਗਾ। ਉਸ ਤੋਂ ਬਾਅਦ ਜਦ ਆਪਾਂ ਨੂੰ ਲੱਗਿਆ ਵੀ ਮੇਰੀ ਖੇਤੀ ਚੱਲ ਪਈ, ਹੁਣ ਮੈਨੂੰ ਡਰਨ ਦੀ ਲੋੜ ਨਹੀਂ, ਤਾਂ ਆਪਣੀ ਉਹ ਖੇਤੀ ਨੂੰ ਵਧਾ ਲਾਂਗੇ। ਇਸ ਖੇਤੀ ਦਾ ਸਭ ਤੋਂ ਵੱਡਾ ਲਾਭ ਇਹ ਹੋਊਗਾ ਵੀ ਤੁਹਾਨੂੰ ਵਾਰ-ਵਾਰ ਖਰਚੇ ਕਰਨ ਦੀ ਲੋੜ ਨਹੀਂ ਹੋਊਗੀ, ਤੇ ਜਦੋਂ ਤੁਸੀਂ ਤੰਦਰੁਸਤ ਹੋ ਤਾਂ ਤੁਹਾਡੇ ਦੋਸਤ ਮਿੱਤਰ ਸਮਾਜ ਵੀ ਤੰਦਰੁਸਤ ਹੋਊਗਾ, ਕਿਉਂਕਿ ਤੁਹਾਤੋਂ ਭੋਜਨ ਉਸ ਤਰ੍ਹਾਂ ਦੀਆਂ ਉਪਜਾਂ ਖਰੀਦਣਗੇ ਤੇ ਆਪਣਾ ਸਮਾਜ ਸਿਹਤਮੰਦ ਹੋ ਜਾਵੇ, ਆਪਾਂ ਸਿਹਤਮੰਦ ਹੋ ਜਾਵੇ, ਆਪਣੀਆਂ ਬਿਮਾਰੀਆਂ ਦਾ ਖਰਚਾ ਘੱਟ ਜਾਵੇ। ਸੋ ਉਸ ਲਈ ਅੱਜ ਨਹੀਂ ਕੱਲ੍ਹ ਨਹੀਂ, ਜਿੰਨੀ ਆਪਾਂ ਛੇਤੀ ਕੁਦਰਤੀ ਖੇਤੀ ਸ਼ੁਰੂ ਕਰ ਲਾਂਗੇ ਉਨੀ ਵਧੀਆ ਰਹਾਂਗੇ। ਤੇ ਆਪ ਜੀ ਨੂੰ ਇੱਕ ਜਾਣ ਕੇ ਇੱਕ ਹੋਰ ਗੱਲ ਕਰਨੀ ਚਾਹੂੰਗਾ ਵੀ ਜਿਹੜਾ ਆਪਣਾ ਖੇਤ ਆ ਕਿਸਾਨ ਦਾ, ਉਹਦਾ ਆਪਣਾ ਸਕੂਲ ਹੁੰਦਾ। ਉਸ ਖੇਤ ਵਿੱਚ ਤੁਹਾਨੂੰ ਮਿੱਟੀ ਨੇ ਆਪਣੇ ਆਪ ਹੀ ਸਿਖਾਉਣ ਲੱਗ ਜਾਣਾ, ਤੁਹਾਨੂੰ ਦੇਖਣਾ ਸਮਝਣਾ ਵੀ ਆਹ ਪੌਦਾ ਕਿਵੇਂ ਆ, ਵੱਡਾ ਤਕੜਾ ਮਾੜਾ, ਇਹ ਕਿਉਂ ਤਕੜਾ। ਫਿਰ ਉਹਨਾਂ ਚੀਜ਼ਾਂ ਦੇ ਸਵਾਲਾਂ ਦੇ ਜਵਾਬ ਮਿਲਣ ਲੱਗ ਜਾਣਗੇ। ਮੈਨੂੰ ਸ਼ੁਰੂ ਵਿੱਚ ਇਸ ਗੱਲ ਦਾ ਵੀ ਪਤਾ ਨਹੀਂ ਸੀ ਵੀ ਕੁਦਰਤੀ ਖੇਤੀ ਵਿੱਚ ਪਾਣੀ ਘੱਟ ਲਾਉਣਾ ਪੈਂਦਾ, ਕਿਉਂਕਿ ਮੈਂ ਪਾਣੀ ਲਾਉਣ ਨੂੰ ਲੇਟ ਹੋ ਜਾਂਦਾ ਸੀਗਾ। ਕਿਸਾਨ ਮੰਡੀ ਸਬਜ਼ੀ ਵੇਚਣ ਚਲੇ ਜਾਣਾ, ਲੋਕਾਂ ਨੇ ਗੁਆਂਢੀਆਂ ਨੇ ਹਫ਼ਤੇ ਕੁ ਬਾਅਦ ਪਾਣੀ ਲਾਇਆ ਕਰਨਾ ਤੇ ਮੈਂ ਨਾ ਲਾਉਣਾ। ਉਹਨਾਂ ਨੇ ਜਦੋਂ ਦੂਆ ਪਾਣੀ ਵੀ ਲਾ ਲੈਣਾ, ਮੈਂ ਫੇਰ ਵੀ ਨਾ ਲਾਉਣਾ। ਤਾਂ ਸਮਝ ਆ ਗਈ ਇਹ ਗੱਲ ਦੀ ਵੀ ਕੁਦਰਤੀ ਖੇਤੀ ਵਿੱਚ ਸੋਕਾ ਝੱਲਣ ਦੀ ਤਾਕਤ ਵੱਧ ਜਾਂਦੀ ਹੈ, ਕਿਉਂਕਿ ਫਸਲ ਜਦੋਂ ਪਾਣੀ ਮੰਗੇ ਉਦੋਂ ਹੀ ਦੇਣਾ। ਪਾਣੀ ਕਦੋਂ ਮੰਗਦਾ? ਜਦੋਂ ਪੱਤੇ ਕੁਮਲਾ ਜਾਣ, ਲੱਗਦਾ ਵੀ ਹੁਣ ਬਹੁਤ ਹੀ ਜ਼ਰੂਰਤ ਹੈ, ਤਾਂ ਉਹ ਉਸ ਸਮੇਂ ਪਾਣੀ ਦੀ ਜ਼ਰੂਰਤ ਹੁੰਦੀ ਆ। ਆਪਾਂ ਇਹ ਨਹੀਂ ਹੈਗਾ ਕੁਦਰਤੀ ਖੇਤੀ 'ਚ ਹਰ ਸਮੇਂ ਪਾਣੀ ਲਾਈ ਜਾਵਾਂਗੇ, ਗੜਾਈ ਕਰ ਲਓ, ਮਲਚਿੰਗ ਕਰ ਲਓ। ਯਾਨੀ ਇਹ ਨਹੀਂ ਹੈਗਾ ਵੀ ਕੁਦਰਤੀ ਖੇਤੀ ਇੱਕ ਬਹੁਤ ਡਰ ਵਾਲੀ ਚੀਜ਼ ਆ। ਇਹ ਸਾਡੇ ਬਜ਼ੁਰਗਾਂ ਦੀ ਉਹ ਖੇਤੀ ਹੈ, ਇਹ ਮਿੱਟੀ ਦੀ ਆਪਣੀ ਖੇਤੀ ਆ, ਕੁਦਰਤ ਦੀ। ਕੁਦਰਤੀ ਖੇਤੀ ਕੁਦਰਤ ਨੂੰ ਸੰਭਾਲ ਕੇ ਬਣੂਗੀ। ਜਦੋਂ ਆਪਾਂ ਸਾਰਿਆਂ ਦਾ ਇਸ ਖੇਤੀ ਵਿੱਚ ਧਿਆਨ ਰੱਖਾਂਗੇ, ਪੰਛੀਆਂ ਤੋਂ ਲੈ ਕੇ ਛੋਟੇ ਸੂਖਮ ਜੀਵਾਂ ਤੱਕ, ਆਪਣੇ ਖੇਤ ਵਿੱਚ ਮਾਰਾਮਾਰੀ ਦੀ ਗੱਲ ਖਤਮ ਹੋ ਜੂਗੀ, ਉਦੋਂ ਕੁਦਰਤੀ ਖੇਤੀ ਚੱਲਦੀ ਹੈ। ਕੁਦਰਤੀ ਵਸੀਲਿਆਂ ਦਾ ਆਪਾਂ ਇਸ ਖੇਤੀ ਵਿੱਚ ਵਿਨਾਸ਼ ਨਹੀਂ ਕਰ ਸਕਦੇ। ਖਾਸ ਗੱਲ ਆ ਵੀ ਇਹ ਖੇਤੀ ਵਿੱਚ ਕਦੇ ਵੀ ਅੱਗ ਨਹੀਂ ਲਾਉਣੀ ਹੋਊਗੀ ਤਾਂ ਕਿ ਮਿੱਟੀ ਦੇ ਸੂਖਮ ਜੀਵ ਨਾ ਮਰਨ। ਜਿਹੜੇ ਖੇਤਾਂ ਦਾ ਪੱਤਾ ਕਚਰਾ ਜੋ ਵੀ ਗਿਰਿਆ, ਉਹ ਸਮਾਂ ਤੇ ਮਲਚਿੰਗ ਦੇ ਰੂਪ 'ਚ ਰਹੂ ਤਾਂ ਗਲਦਾ ਰਹੂਗਾ, ਕਿਉਂਕਿ ਸਿਉਂਕ ਤੋਂ ਲੈ ਕੇ ਹਰੇਕ ਜੀਵ ਕੁਦਰਤੀ ਖੇਤੀ 'ਚ ਆਉਂਦੇ ਰਹਿੰਦੇ ਨੇ। ਪਰ ਇਸ ਲੰਬੇ ਸਮੇਂ ਦੇ ਵਿੱਚ ਕਦੇ ਵੀ ਕਿਸੇ ਕੀਟ ਨੇ, ਜਿਵੇਂ ਸਿਉਂਕ ਦੀ ਗੱਲ ਕੀਤੀ ਜਾਂਦੀ ਹੈ, ਦੀਮਕ ਦੀ, ਉਹਨੇ ਕਦੇ ਸਾਡੇ ਹਰੇ ਪੌਦੇ ਦਾ ਨੁਕਸਾਨ ਨਹੀਂ ਕੀਤਾ। ਇਸ ਖੇਤ ਵਿੱਚ ਬੇਹਿਸਾਬਾ ਕਚਰਾ ਡਿੱਗਦਾ ਤੇ ਜਦੋਂ ਕੋਈ ਚੀਜ਼ ਵੱਧ ਜਾਂਦੀ ਹੈ ਤਾਂ ਉਹਨੂੰ ਖਾਣੇ ਵਾਲੇ ਜੀਵ ਵੀ ਵਿੱਚੇ ਹੁੰਦੇ ਨੇ, ਜਿਵੇਂ ਸਿਉਂਕ ਵੱਧ ਜਾਵੇ ਤਾਂ ਤਿੱਤਰ ਤੇ ਹੋਰ ਛੋਟੀਆਂ ਚਿੜੀਆਂ ਉਹਨਾਂ ਨੂੰ ਖਾਂਦੀਆਂ ਰਹਿੰਦੀਆਂ ਨੇ। ਕੋਈ ਵੀ ਚੀਜ਼ ਕੁਦਰਤੀ ਖੇਤੀ ਵਿੱਚ ਲੋੜ ਤੋਂ ਨਹੀਂ ਵੱਧ ਸਕਦੀ, ਤੁਹਾਡਾ ਲੋੜ ਤੋਂ ਵੱਧ ਨੁਕਸਾਨ ਨਹੀਂ ਹੋ ਸਕਦਾ।
ਇਹ ਨਹੀਂ ਹੋ ਸਕਦਾ ਵੀ ਕੁਦਰਤੀ ਖੇਤੀ 'ਤੇ 100% ਨੁਕਸਾਨ ਹੋਇਆ ਹੋਵੇ, ਜੇ 1-2% ਹੋ ਵੀ ਜਾਊ ਤਾਂ ਵੀ ਕੋਈ ਡਰਨ ਦੀ ਲੋੜ ਨਹੀਂ। ਸੋ ਕੁਦਰਤੀ ਖੇਤੀ ਆ ਜਿਹੜੀ, ਇਹ ਇੱਕ ਸੌਖੀ ਤੇ ਸਸਤੀ ਖੇਤੀ ਆ। ਬਸ ਇਹ ਖੇਤੀ ਸ਼ੁਰੂ ਕਰ ਲਓ, ਇਹ ਆਪਣੇ ਆਪ ਚੱਲ ਪੈਂਦੀ ਹੈ। ਤੇ ਰੱਬ ਦੀ ਕੁਦਰਤ ਦੀ ਉਹ ਖੇਤੀ ਹੈ, ਜਦੋਂ ਪੌਦਾ ਉਹਨੇ ਮਿੱਟੀ 'ਚ ਬੀਜ ਡੁੱਗਿਆ, ਉੱਗਣਾ ਤਾਂ ਉਹਨੇ ਵੱਡਾ ਹੋਣਾ। ਜਦੋਂ ਇਹਨਾਂ ਛੇੜਛਾੜ ਘੱਟ ਜੂ ਤਾਂ ਕੁਦਰਤੀ ਖੇਤੀ ਵਿੱਚ ਬਹੁਤ ਕੁਝ ਸਿੱਖਣ ਨੂੰ ਆ ਤੇ ਮਜ਼ਬੂਤ ਸਿਹਤ ਬਣੂਗੀ। ਹਾਂ, ਇਹ ਕੋਸ਼ਿਸ਼ ਕਰੋ ਵੀ ਘੱਟ ਤੋਂ ਘੱਟ ਜਗ੍ਹਾ 'ਤੇ ਸ਼ੁਰੂ ਕਰਕੇ ਆਪਣੇ ਤਜਰਬੇ ਦੇ ਨਾਲ, ਕਿਸੇ ਦੂਜੇ ਨੂੰ ਬਿਨਾਂ ਦੇਖੇ, ਦੂਜੇ ਤੋਂ ਸਿੱਖਣ ਦੀ ਲੋੜ ਨਹੀਂ, ਉਹ ਕੁਦਰਤੀ ਖੇਤੀ ਆਪਣੇ ਆਪ ਚੱਲ ਪੈਂਦੀ ਹੈ। ਸੋ ਇਹ ਖੇਤੀ ਨਾਲ ਜੁੜੀਏ ਤਾਂ ਕਿ ਸਾਡੀ ਜਿਹੜੀ ਆਪਣੇ ਖੇਤ ਦੀ ਉਪਜ ਆ, ਆਪਣੇ ਰਸੋਈ ਲਈ, ਰਸੋਈ ਆਪਣੀ ਜਿਵੇਂ ਡਾਕਟਰ ਆ, ਉਸ ਤਰ੍ਹਾਂ ਦਾ ਹੋਵੇ ਵੀ ਅਸੀਂ ਦਵਾਈਆਂ ਘੱਟ ਇਸਤੇਮਾਲ ਕਰਾਂਗੇ, ਆਪਣੀ ਵਧੀਆ ਚੀਜ਼ ਖਾਵਾਂਗੇ, ਸ਼ੁੱਧ ਖਾਵਾਂਗੇ ਤੇ ਜ਼ਿਆਦਾ ਸਵਾਦ ਚੀਜ਼ਾਂ ਖਾਵਾਂਗੇ। ਇਹ ਸਾਰੀਆਂ ਚੀਜ਼ਾਂ ਦੇ ਜੋ ਸਵਾਦ ਨੇ, ਹੁਣ ਜਿਵੇਂ ਦੇਖਦੇ ਹਾਂ ਵੀ ਕੁਦਰਤੀ ਖੇਤੀ ਵਿੱਚ ਹਰੇਕ ਫਰੂਟ ਦਾ, ਹਰੇਕ ਸਬਜ਼ੀ ਦਾ ਤੇ ਜੋ ਵੀ ਉਹ ਫਲ ਦਾਲਾਂ ਤੋਂ ਲੈ ਕੇ ਤੁਸੀਂ ਖਾਓਗੇ, ਉਹਦਾ ਸਵਾਦ ਵੀ ਵੱਧ ਹੋਊਗਾ ਤੇ ਨਿਊਟ੍ਰੀਸ਼ਨ ਵੀ ਪੂਰੇ ਹੋਣਗੇ ਤੇ ਉਹਨਾਂ ਨੂੰ ਆਪਾਂ ਲੰਬੇ ਸਮੇਂ ਤੱਕ ਰੱਖ ਸਕਦੇ ਹਾਂ। ਸੋ ਇਹ ਆਪਾਂ ਨੂੰ ਕੁਦਰਤੀ ਖੇਤੀ 'ਚ ਹੀ ਮਿਲਣਾ, ਅੱਜ ਨਹੀਂ ਤਾਂ ਕੱਲ੍ਹ ਨਹੀਂ। ਤੇ ਜਿਹੜੇ ਸਮਝਦਾਰ ਲੋਕ ਨੇ, ਡਾਕਟਰ ਜਾਂ ਹੋਰ ਮਤਲਬ ਜਿਨ੍ਹਾਂ ਕੋਲ ਹੈ ਹੈਸੀਅਤ, ਉਹ ਆਪਣੀਆਂ ਜ਼ਮੀਨਾਂ ਖਰੀਦ ਕੇ ਵੀ ਆਪਣੇ ਲਈ ਕਿੱਲਾ, ਅੱਧਾ ਕਿੱਲਾ ਕਨਾਲਾਂ ਦੇ ਵਿੱਚ ਉਹ ਕੁਦਰਤੀ ਖੇਤੀ ਸ਼ੁਰੂ ਕਰ ਰਹੇ ਨੇ ਔਰਗੈਨਿਕ ਫਾਰਮਿੰਗ ਦੇ ਨਾਂ 'ਤੇ। ਸੋ ਸਭ ਤੋਂ ਜ਼ਰੂਰੀ ਆਪਣੀ ਸਿਹਤ ਆ, ਆਪਣਾ ਸਰੀਰ ਹੈ। ਇਸ ਲਈ ਇਹਨੂੰ ਬਚਾਉਣ ਲਈ ਆਪਾਂ ਨੂੰ ਜ਼ਹਿਰ ਮੁਕਤ ਭੋਜਨ, ਕਸਰਤ ਤੇ ਸ਼ੁੱਧ ਹਵਾ ਦੀ ਜ਼ਰੂਰਤ ਆ, ਜੋ ਕਿ ਆਪਾਂ ਨੂੰ ਕੁਦਰਤੀ ਖੇਤੀ ਵਿੱਚ ਤਿੰਨੇ ਇਕੱਠੇ ਮਿਲ ਰਹੇ ਨੇ। ਕਸਰਤ ਆਪਾਂ ਹੱਥੀਂ ਕੰਮ ਕਰਾਂਗੇ, ਸ਼ੁੱਧ ਹਵਾ ਰੁੱਖ ਹੋਣਗੇ ਤੇ ਸ਼ੁੱਧ ਭੋਜਨ ਹੋਊਗਾ, ਸਭ ਕੁਦਰਤੀ ਖੇਤੀ 'ਚ ਆ। ਸੋ ਆਪਾਂ ਬਾਜ਼ਾਰ ਤੇ ਨਿਰਭਰ ਨਾ ਰਹਿ ਕੇ ਆਪਣੇ ਖੇਤ ਤੇ ਨਿਰਭਰ ਹੋਈਏ, ਕੁਦਰਤ ਨਾਲ ਜੁੜੀਏ, ਵਾਤਾਵਰਨ ਬਚਾਈਏ ਤੇ ਸਭ ਦੀ ਸਿਹਤ ਬਚਾਈਏ ਤਾਂ ਕਿ ਸਰਬੱਤ ਦਾ, ਸਭ ਦਾ ਭਲਾ ਹੋ ਸਕੇ। ਸੋ ਇਹ ਆਪਣੇ ਆਪ ਤੋਂ ਸ਼ੁਰੂ ਕਰੀਏ, ਕਨਾਲ ਦੀ ਕਨਾਲ ਤੋਂ। ਇਹ ਖੇਤੀ ਪਰਮਾਤਮਾ ਨਾਲ ਜੋੜਨ ਵਾਲੀ ਖੇਤੀ ਹੈ ਤੇ ਸਭ ਦੇ ਭਲੇ ਦੀ ਖੇਤੀ ਹੈ ਤੇ ਬਹੁਤ ਸੌਖੀ ਹੈ। ਜਦੋਂ ਮੈਂ 2007 'ਚ ਸ਼ੁਰੂ ਕੀਤੀ, ਉਸ ਸਮੇਂ ਨਾ ਇੰਟਰਨੈਟ, ਨਾ ਕੋਈ ਜਾਣਕਾਰੀ ਮੈਨੂੰ ਮਿਲ ਨਹੀਂ ਸਕਦੀ, ਫਿਰ ਵੀ ਇਹ ਖੇਤੀ ਕਰਨ 'ਚ ਮੈਂ ਕਾਮਯਾਬ ਹੋ ਗਿਆ। ਹੁਣ ਦੱਸਣ ਵਾਲੇ ਜਾਣਕਾਰੀ ਵੀ ਬਥੇਰੀ ਮਿਲ ਜਾਂਦੀ ਹੈ, ਸੋ ਡਰਨ ਦੀ ਕੋਈ ਲੋੜ ਨਹੀਂ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਘਰ ਲਈ, ਆਪਣੇ ਕਿਚਨ ਲਈ, ਰਸੋਈ ਲਈ ਜਿੰਨੀ ਕੁ ਹੈਸੀਅਤ ਆ ਉਨੀ ਜਗ੍ਹਾ ਤੋਂ ਸ਼ੁਰੂ ਕਰਕੇ ਆਪਣਾ ਤਜਰਬਾ ਕਰੀਏ ਤੇ ਸ਼ੁੱਧ ਭੋਜਨ ਖਾਈਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।